ਬਟਿੰਡਾ ਦੀ ਉੜੀਆ ਕਲੋਨੀ ਜਿਹੜੀ ਕਿ ਨਹਿਰ ਦੇ ਦੂਸਰੇ ਪਾਸੇ ਤੇ ਇੱਥੇ ਜਾਣ ਵਾਸਤੇ ਇੱਕ ਸਿਰਫ 4-5 ਫੁੱਟ ਚੌੜਾ ਪੁਲ ਹੈਗਾ ਜਿਹਦੇ ਉੱਤੇ ਨਾ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਆ ਸਕਦੀ ਹੈ ਤੇ ਨਾ ਹੀ ਇੱਥੇ ਕੋਈ ਐਂਬੂਲੈਂਸ ਆ ਸਕਦੀ ਹੈਗੀ ਹੈ ਇਸ ਸਬੰਧ ਦੇ ਵਿੱਚ ਮਾਨਯੋਗ ਮਨੁੱਖੀ ਅਧਿਕਾਰ ਕਮਿਸ਼ਨ ਦੇ ਵਿੱਚ ਸਾਡੇ ਵੱਲੋਂ 2021 ਦੇ ਵਿੱਚ ਇੱਕ ਕੇਸ ਵੀ ਪਾਇਆ ਗਿਆ ਹੈਗਾ ਵੀ ਇੱਥੇ ਪੁਲ ਚੌੜਾ ਕੀਤਾ ਜਾਵੇ ਕਿਉਂਕਿ ਇੱਥੇ ਅਕਸਰ ਹੀ ਜੜੀ ਹੈਗੀ ਐ ਅੱਗਾਂ ਲੱਗਦੀਆਂ ਰਹਿੰਦੀਆਂ ਇਹ ਝਾੜੀਆਂ ਦੇ ਵਿੱਚ ਕਿਰੀ ਹੋਈ ਇੱਕ ਕਲੋਨੀ ਐ ਜਿਹਦੇ ਵਿੱਚ ਸੈਂਕੜੇ ਲੋਕ ਜਿਹੜੇ ਇੱਥੇ ਵਿਚਾਰੇ ਰਹਿ ਰਹੇ ਐ ਰਾਤ 1:30 ਵਜੇ ਇੱਥੇ ਫੇਰ ਇੱਕ ਝੁੱਗੀ ਦੇ ਵਿੱਚ ਅਚਾਨਕ ਅੱਗ ਲੱਗ ਗਈ ਸਾਰਾ ਪਰਿਵਾਰ ਅੰਦਰ ਸੌ ਰਿਹਾ ਸੀਗਾ ਤਿੰਨ ਛੋਟੇ-ਛੋਟੇ ਬੱਚੇ ਸੀਗੇ ਉਹ ਲੈ ਕੇ ਜਦੋਂ ਉਹਨਾਂ ਨੂੰ ਗਰਮੈਸ਼ ਹੋਈ ਤਾਂ ਉਹ ਲੈ ਕੇ ਬਾਹਰ ਉੱਠੇ ਭੱਜੇ ਆਪਣੇ ਆਪ ਨੂੰ ਉਹਨਾਂ ਨੇ ਬਚਾਇਆ ਆਸ-ਪਾਸ ਦੇ ਲੋਕਾਂ ਨੇ ਹੈਲਪ ਕੀਤੀ ਤੇ ਅੱਗ ਨੂੰ ਬੁਝਾਇਆ ਲੇਕਿਨ ਉਹਦੇ ਵਿੱਚ ਇਹਨਾਂ ਦਾ ਬਹੁਤ ਸਾਰਾ ਨੁਕਸਾਨ ਹੋ ਗਿਆ ਇਹਨਾਂ ਦੀ ਇੱਥੇ ਇੱਕ ਬੱਕਰੀ ਸੀਗੀ ਜ ਓਬੀ ਇਹਦੇ ਵਿੱਚ ਮਚ ਗਈ ਤੇ ਘਰ ਦਾ ਸਾਈਕਲ ਪੱਖਾ ਆ ਕੁਰਸੀ ਜੋ ਵੀ ਇਹਨਾਂ ਦਾ ਸਮਾਨ ਸੀਗਾ ਬਹੁਤ ਸਾਰਾ ਸਮਾਨ ਵੀ ਜਿਹੜਾ ਹੈਗਾ ਉਹਦਾ ਨੁਕਸਾਨ ਹੋਇਆ ਹੈਗਾ ਲੇਕਿਨ ਜਾਨੀ ਨੁਕਸਾਨ ਹੋਣ ਤੋਂ ਬਚਾ ਹੋ ਗਿਆ ਪਿੱਛੇ ਜੀ ਅਪ੍ਰੈਲ 2024 ਦੇ ਵਿੱਚ ਵੀ ਇੱਥੇ ਅੱਗ ਲੱਗੀ ਸੀ ਜਿਹਦੇ ਵਿੱਚ 10-11 ਝੁੱਗੀਆਂ ਜੜੀਆਂ ਸੀਗੀਆਂ ਉਹ ਮਚ ਗਈਆਂ ਸੀ ਤੇ ਉਹਦੇ ਵਿੱਚ ਦੋ ਛੋਟੀਆਂ ਮਾਸੂਮ ਬੱਚੀਆਂ ਉਹ ਮਚ ਕੇ ਸਵਾਹ ਹੋ ਗਈਆਂ ਸੀ ਜਿੰਦਾ ਜਲ ਗਈਆਂ ਸੀ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈਗੀ ਹੈ ਕਿ ਪੁਲ ਵਾਸਤੇ ਪੈਸੇ ਵੀ ਜਿਹੜੇ ਹੈਗੇ ਹੁਣ ਤਾਂ ਸੈਂਸ਼ਨ ਹੋ ਚੁੱਕੇ ਆ ਇੱਥੇ ਤੁਰੰਤ ਜਿਹੜਾ ਹੈਗਾ ਵੱਡਾ ਪੁਲ ਬਣਾਇਆ ਜਾਵੇ ਅੱਗਾ ਲੱਗਣ ਦਾ ਸਿਲਸਿਲਾ ਜਾਰੀ ਹੈ ਪ੍ਰਸ਼ਾਸਨ ਵੱਲੋਂ ਇੱਥੇ ਇੱਕ ਫਰਜੀ ਰਿਪੋਰਟ ਵੀ ਪਹਿਲਾਂ ਤਿਆਰ ਕਰਕੇ ਨਗਰ ਨਿਗਮ ਦੇ ਕਮਿਸ਼ਨਰ ਵੱਲੋਂ ਹਿਊਮਨ ਰਾਈਟਸ ਕਮਿਸ਼ਨ ਨੂੰ ਭੇਜੀ ਗਈ ਸੀ ਫਰਜੀ ਰਿਪੋਰਟ ਦੇ ਵਿੱਚ ਲਿਖਿਆ ਸੀ ਕਿ ਇੱਥੇ ਪੁਲ ਬਣਿਆ ਹੋਇਆ ਹੈ ਇੱਥੇ ਫਾਇਰ ਬ੍ਰਿਗੇਡ ਦੀ ਗੱਡੀ ਆ ਸਕਦੀ ਹੈ ਐਂਬੂਲੈਂਸ ਆ ਸਕਦੀ ਹੈ ਜਦੋਂ ਕਿ ਇੱਥੇ ਆਜਾ ਕੁਝ ਵੀ ਨਹੀਂ ਸੀਗਾ ਇਹਨਾਂ ਦੀ ਫਰਜੀ ਰਿਪੋਰਟ ਭੇਜਣ ਤੋਂ ਬਾਅਦ ਹੀ ਜਿਹੜੀ ਇੱਥੇ 10 ਝੁੱਗੀਆਂ ਦੇ ਵਿੱਚ ਅੱਗ ਲੱਗੀ ਸੀ ਤੇ ਅਪ੍ਰੈਲ 2024 ਦੇ ਵਿੱਚ ਦੋ ਛੋਟੀਆਂ ਮਾਸੂਮ ਬੱਚੀਆਂ ਜਿਹੜੀਆਂ ਉਹਦੇ ਵਿੱਚ ਜ਼ਿੰਦਾ ਜਲ ਗਈਆਂ ਸੀ ਤੇ ਆਰਥਿਕ ਨੁਕਸ ਹੁਣ ਵੀ ਇੱਥੇ ਇਹਨਾਂ ਦੀ ਕੋਈ ਵੀ ਸਾਰ ਲੈਣ ਦੇ ਲਈ ਕੋਈ ਵੀ ਰਾਜਨੀਤਿਕ ਪਾਰਟੀ ਦਾ ਨੁਮਾਇੰਦਾ ਨਹੀਂ ਪਹੁੰਚਿਆ ਕੋਈ ਵੀ ਇੱਥੇ ਅਧਿਕਾਰੀ ਨਹੀਂ ਪਹੁੰਚਿਆ ਇਹਨਾਂ ਦਾ ਜਿਹੜਾ ਸਮਾਨ ਦਾ ਨੁਕਸਾਨ ਹੋਇਆ ਹੈਗਾ ਉਹਦੇ ਵਾਸਤੇ ਪਰਿਵਾਰ ਬੜਾ ਦੁਖੀ ਹੈਗਾ ਤੇ ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਤੇ ਜਿਹੜੇ ਚੁਣੇ ਹੋਏ ਲੋਕ ਨੁਮਾਇੰਦੇ ਆ ਉਹਨਾਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੀ ਇੱਥੇ ਸਾਰ ਲੀਤੀ ਜਾਵੇ ਤੇ ਇਹਨਾਂ ਦਾ ਆਰਥਿਕ ਨੁਕਸਾਨ ਦੀ ਪਰਪਾਈ ਤੋਂ ਇਲਾਵਾ ਜਿਹੜਾ ਪੁੱਲ ਬਣਾਉਣ ਦਾ ਕੰਮ ਹੈਗਾ ਉਹ ਛੇਤੀ ਕੀਤਾ ਜਾਵੇ ਮੇਰਾ ਨਾਮ ਦੇਵ ਸਿੰਘ ਫਾਇਰਮੈਨ ਹੈ ਜੀ ਸਾਨੂੰ ਜੀ ਇਹ 2-3 ਹਾਦਸੇ ਹੋ ਗਏ ਇਥੇ ਪਿਛਲੀ ਵਾਰ ਵੀ ਹੋਇਆ ਸੀ ਆਸਾ ਸਾਨੂੰ ਇੱਥੇ ਪੁਲ ਬਹੁਤ ਤੰਗ ਹੈ ਜੀ ਉੱਥੇ ਕੋਈ ਸਾਡਾ ਫੈ ਟੈਂਡਰ ਨਹੀਂ ਪਹੁੰਚਦਾ ਨਾ ਛੋਟਾ ਪਹੁੰਚੇ ਨਾ ਵੱਡਾ ਪਹੁੰਚੇ ਸਾਨੂੰ ਇਹ ਬਹੁਤ ਮੁਸ਼ਕਲ ਆਉਂਦੀ ਹੈ ਜੀ ਕਿਉਂਕਿ ਜਿਹੜੀ ਉਹਦੀ ਛੁਕੀਆਂ ਦੀ ਮਤਲਬ ਬਹੁਤ ਕਾਫੀ ਦੂਰ ਹੈ ਪੁਲ ਤੋਂ ਕਾਫੀ ਦੂਰ ਹੈ ਨਹਿਰ ਤੋਂ ਕਾਫੀ ਦੂਰ ਹੈ ਸਾਡਾ ਉੱਥੇ ਫੈ ਟੈਂਡਰ ਨਹੀਂ ਪਹੁੰਚਦਾ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਕਿਉਂਕਿ ਸਾਨੂੰ ਕਮ ਸੇ ਕਮ 2000 ਫੁੱਟ ਪਾਈਪ ਖਿਚਾਉਣੀ ਪੈਂਦੀ ਹੈ ਜਦੋਂ ਅਸੀਂ ਆਪ ਦੀ ਇਹ ਕਾਰਵਾਈ ਕਰਦੇ ਹਾਂ ਉਦੋਂ ਕਾਫੀ ਨੁਕਸਾਨ ਹੋ ਜਾਂਦਾ ਜੀ ਸੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਉਹ ਤੇ ਖੋਲ ਦੋ ਬਾਰੇ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹਾਂਗੇ ਜੀ ਕਿਉਂਕਿ ਸਾਨੂੰ ਫਿਰ ਟੈਂਡਰ ਉਥੇ ਸਾਡਾ ਮੌਕੇ ਤੇ ਨਹੀਂ ਪਹੁੰਚਦਾ ਸਾਨੂੰ ਬਹੁਤ ਮੁਸ਼ਕਲਾਂ ਦਾ ਮਸਲਾ ਦਾ ਮਤਲਬ ਹੱਲ ਕਰਨਾ ਪੈਂਦਾਗਾ ਤੇ ਅਸੀਂ ਇਹੀ ਚਾਹੁੰਦੇ ਆ ਕਿ ਪ੍ਰਸ਼ਾਸਨ ਨੂੰ ਜਦਾ ਕੋਈ ਉਹਦਾ ਪੋਲਾ ਜਿਹੜਾ ਸਾਡਾ ਫੈ ਟੈਂਡਰ ਦੇ ਹਿਸਾਬ ਦੇ ਨਾਲ ਚੌੜਾ ਕੀਤਾ ਜਾਵੇ ਜਾਂ ਕੋਈ ਉਥੇ ਕੋਈ ਇਹੋ ਜਿਹਾ ਪਾਣੀ ਦਾ ਸੋਰਸ ਕੀਤਾ ਜਾਵੇ ਕਿ ਕੋਈ ਜਿਹਾ ਸਟੋਰ ਵਗੈਰਾ ਪਾਣੀ ਕੀਤਾ ਜਾਵੇ ਕਿਉਂਕਿ ਮੋਟਰ ਲਗਾ ਕੇ ਆਪਣੇ ਆਪ ਕੁਛ ਨਾ ਕੁਛ ਥੋੜਾ ਬਹੁਤਾ ਉਹ कंट्रोल करणं